ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਆਪਾਂ ਸੂਟ ਦਿਖਾ ਰਹੇ ਹਾਂ ਜੀ ਤੁਹਾਨੂੰ ਅੱਜ, ਵਰਕ ਦੇ ਵਿੱਚ ਬਣੇ ਹੋਏ ਨੇ, ਮਸ਼ੀਨ ਵਰਕ ਦੇ, ਥ੍ਰੈਡ ਵਰਕ ਦੇ ਸੂਟ ਨੇ ਜੀ। ਬਹੁਤ ਪਿਆਰੇ ਇਹਦੇ ਉੱਤੇ ਡਿਜ਼ਾਈਨ ਬਣੇ ਹੋਏ ਨੇ, ਬਹੁਤ ਸੋਹਣੇ ਕਲਰ ਨੇ। ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਆਪਾਂ ਇੰਸਟਾਗ੍ਰਾਮ ਤੇ ਹੈ ਨਾ ਸਾਰੇ ਡਿਜ਼ਾਈਨ ਵਗੈਰਾ ਪ੍ਰਿੰਟ ਪਾਏ ਹੁੰਦੇ ਨੇ ਜੀ, ਤੁਸੀਂ ਉੱਥੇ ਵੀ ਫੋਲੋ ਕਰਕੇ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਨਾ, ਜਦੋਂ ਤੁਸੀਂ ਫੋਨ ਕਰਦੇ ਹੋ ਜੀ, ਮੈਂ ਇੱਧਰ ਉੱਧਰ ਕੰਮ ਕਰਦੀ ਹੁੰਦੀ ਹਾਂ, ਬਿਜੀ ਹੁੰਦੀ ਹਾਂ, ਮੈਥੋਂ ਫੋਨ ਥੋੜ੍ਹਾ ਜਿਹਾ ਘੱਟ ਚੱਕਿਆ ਜਾਂਦਾ। ਕੋਸ਼ਿਸ਼ ਤਾਂ ਮੈਂ ਕਰਦੀ ਹਾਂ, ਜਦੋਂ ਮੈਂ ਵਿਹਲੀ ਹੁੰਦੀ ਹਾਂ ਬੈਕ ਕਾਲ ਵੀ ਕਰਦੀ ਹਾਂ, ਫਿਰ ਭੈਣਾਂ ਆਪ ਬਿਜੀ ਹੋ ਜਾਂਦੀਆਂ ਨੇ, ਤਾਂ ਕਰਕੇ ਉਹ ਫੋਨ ਨਹੀਂ ਹੋ ਜਾਂਦਾ। ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ ਜੀ, ਮੈਸੇਜ ਦਾ ਰਿਪਲਾਈ ਮੈਂ ਜ਼ਰੂਰ ਦੇਵਾਂਗੀ। ਬਾਕੀ ਹੈ ਨਾ, ਜਿੰਨਾ ਭੈਣਾਂ ਨੂੰ ਵੀ ਲਿਖਣਾ ਨਹੀਂ ਆਉਂਦਾ ਹੈਗਾ, ਮੈਸੇਜ ਕਰਨਾ ਨਹੀਂ ਆਉਂਦਾ ਜੀ, ਤੁਸੀਂ ਰਿਕਾਰਡਿੰਗ ਛੱਡ ਦਿਆ ਕਰੋ। ਤੇ ਬਾਕੀ ਕੋਸ਼ਿਸ਼ ਹੁੰਦੀ ਹੈ ਵੀ ਜਦੋਂ ਮੇਰੇ ਲਵੇ ਹੁੰਦਾ ਜੀ ਫੋਨ, ਮੈਂ ਹਰ ਇੱਕ ਦਾ ਫੋਨ ਆ ਜਿਹੜਾ ਅਟੈਂਡ ਕਰਦੀ ਹਾਂ। ਜਦੋਂ ਬਿਜੀ ਹੁੰਦੇ ਹਾਂ ਜਾਂ ਆਪਾਂ ਬਾਹਰ ਹੁੰਦੇ ਹਾਂ, ਇਸ ਕਰਕੇ ਉਦੋਂ ਨਹੀਂ ਫੋਨ ਚੱਕਿਆ ਜਾਂਦਾ। ਚਲੋ ਜੀ, ਆਪਣਾ ਨਿਊ ਚੈਨਲ ਹੈਗਾ ਆਰਕੇ ਬੁਟੀਕ, ਉਹਦੇ ਉੱਪਰ ਵੀ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਿਆ ਕਰਾਂਗੇ। ਤੁਸੀਂ ਜ਼ਰੂਰ ਰੋਜ਼ ਕਹਾਂਗੇ ਵੀ ਰੋਜ਼ ਕਹਿ ਦਿੰਦੇ ਹੋ, ਕੀ ਕਰੀਏ ਜੀ, ਹੈ ਨਾ, ਇੰਨਾ ਹੁੰਦਾ, ਉਹਦੇ ਵਾਸਤੇ ਅਲੱਗ ਤੋਂ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ। ਦੋ ਵੀਡੀਓ ਇਸ ਚੈਨਲ ਦੀਆਂ ਹੋ ਜਾਂਦੀਆਂ ਨੇ ਜੀ, ਬਾਕੀ ਕੰਮ ਵੀ ਤੁਹਾਨੂੰ ਪਤਾ ਸਾਰਾ ਕਰਨਾ ਪੈਂਦਾ ਆਪਾਂ ਨੂੰ, ਇਕੱਲੇ ਆਂਗੇ ਇਸ ਕਰਕੇ। ਤੇ ਚਲੋ ਜੀ, ਕੋਈ ਗੱਲ ਨਹੀਂ, ਕੋਸ਼ਿਸ਼ ਕਰੂੰਗੀ ਵੀ ਮੈਂ ਅੱਜ ਤੋਂ ਸਟਾਰਟਿੰਗ ਕਰਦੇ ਹਾਂ ਆਪਾਂ ਆਰਕੇ ਬੁਟੀਕ ਤੇ ਵੀਡੀਓ ਪਾਉਣ ਦੀ। ਤੇ ਆਪਣੇ ਇਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ, ਨਾਲੇ ਉਸ ਚੈਨਲ ਨੂੰ। ਬਹੁਤ ਵਧੀਆ ਤੁਹਾਨੂੰ ਫੈਬਰਿਕ ਮਿਲੂਗੀ ਜੀ ਸਾਡੇ ਕੋਲੋਂ ਤੇ ਨਾਲੇ ਘੱਟ ਰੇਟ ਦੇ ਵਿੱਚ ਮਿਲੂਗੀ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਰੇਟ ਲਾਵਾਂਗੇ। ਤੇ ਦੇਖੋ, ਜੇ ਆਪਾਂ ਚੀਜ਼ ਵਧੀਆ ਦੇਵਾਂਗੇ ਜੀ, ਫਿਰ ਚੀਜ਼ ਦਾ ਮੁੱਲ ਵੀ ਹੋਊਗਾ। ਉਹ ਕਹਿੰਦੇ ਹੁੰਦੇ ਨੇ ਜਿੰਨਾ ਆਪਾਂ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਊਗਾ। ਜੇ ਹੁਣ ਆਪਾਂ ਚੀਜ਼ ਹੀ ਨਕਲੀ ਦੇਵਾਂਗੇ, ਫਿਰ ਓਨਾ ਉਹਦਾ ਹੈ ਨਾ ਬਸ ਉਹੋ ਜਿਹਾ ਪ੍ਰਾਈਜ਼ ਘੱਟ ਹੋਊਗਾ। ਮੈਂ ਇਹ ਨਹੀਂ ਕਹਿੰਦੀ ਵੀ ਜਿਹੜੇ ਸਸਤੇ ਦਿੰਦੇ ਨੇ ਉਹਨਾਂ ਦੀ ਚੀਜ਼ ਨਹੀਂ ਵਧੀਆ ਹੁੰਦੀ, ਪਰ ਆਪਣੇ ਕੋਲੋਂ ਤੁਹਾਨੂੰ ਬ੍ਰਾਂਡ ਦੀ ਚੀਜ਼ ਮਿਲੂਗੀ ਜੀ, ਵਰਕ ਦੀ ਗਰੰਟੀ ਮਿਲੂਗੀ ਜੀ, ਫੈਬਰਿਕ ਦੀ ਗਰੰਟੀ ਮਿਲੂਗੀ। ਜਿੰਨਾ ਭੈਣਾਂ ਨੂੰ ਪਤਾ ਹੀ ਹੈ, ਜਿਨ੍ਹਾਂ ਕੋਲੇ ਮੇਰੇ ਸੂਟ ਚਲੇ ਗਏ ਜੀ, ਉਹਨਾਂ ਨੂੰ ਤਾਂ ਕਲੀਅਰ ਹੋ ਹੀ ਗਿਆ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ। ਜਿਹੜੀਆਂ ਨਿਊ ਭੈਣਾਂ ਨੇ ਜੀ, ਉਹ ਚਾਹੇ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖ ਲੈਣ, ਬਾਅਦ ਦੇ ਵਿੱਚ ਉਹਨਾਂ ਦੇ ਮਨ ਨੂੰ ਤਸੱਲੀ ਹੋ ਜੂਗੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਇੱਕ ਇਹ ਕਲਰ ਹੈਗਾ, ਪਿਸਤਾ ਕਲਰ ਹੈ, ਬਾਹਲਾ ਲਾਈਟ ਪਿਸਤਾ ਵੀ ਨਹੀਂ, ਡਾਰਕ ਪਿਸਤਾ ਵੀ ਨਹੀਂ, ਮੀਡੀਅਮ ਪਿਸਤਾ ਕਲਰ ਦਾ ਸੂਟ ਹੈ। ਇਹਦੇ ਤੁਹਾਨੂੰ ਗਲੇ ਦੇ ਉੱਪਰ ਵਰਕ ਮਿਲੂਗਾ ਜੀ। ਦੇਖੋ ਜੀ, ਇਹਦੇ ਤੁਹਾਨੂੰ ਗਲੇ ਦੇ ਉੱਪਰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੂਗੀ। ਬਹੁਤ ਵਧੀਆ ਕੰਮ ਦੇਖੋ ਕਿੰਨਾ ਸਾਫ਼ ਹੈ ਜੀ, ਬਹੁਤ ਵਧੀਆ ਸਾਫ਼ ਸੁਥਰਾ ਤੁਹਾਨੂੰ ਕੰਮ ਦੇਵਾਂਗੇ। ਘੇਰ ਦੇ ਉੱਪਰ ਨਾ ਇਹਦੇ ਇਸ ਤਰ੍ਹਾਂ ਸੈਂਟਰ ਦੇ ਵਿੱਚ ਘੇਰ ਦਾ ਸੈਂਟਰ ਲੈ ਕੇ ਜੀ ਆਪਾਂ ਨੇ ਫਲਾਵਰ ਬਣਾਏ ਹੋਏ ਨੇ। ਇਹ 22-23 ਇੰਚ ਤੱਕ ਦੇ ਘੇਰੇ ਦਾ ਸੂਟ ਹੈ ਜਿਹੜਾ ਆ ਜਾਊਗਾ ਜੀ ਆਰਾਮ ਨਾਲ। ਜੇ ਉਸ ਤੋਂ ਵੱਧ ਘੇਰਾ ਤਾਂ ਤੁਸੀਂ ਦੱਸ ਸਕਦੇ ਹੋ। ਤੇ 22 ਇੰਚ ਦਾ ਇਹ ਆਪਾਂ ਨੇ ਤਿਆਰ ਕੀਤਾ ਹੋਇਆ ਜੀ, 23 ਤੱਕ ਇਹ ਜਾ ਸਕਦਾ, ਕਿਉਂ ਇੱਧਰ ਥੋੜਾ ਆਪਾਂ ਸਾਈਡਾਂ ਤੇ ਫਿਰ ਪਾਈਪਿੰਗ ਵੀ ਕੱਢਾਂਗੇ ਨਾ, ਤੇ ਇਸ ਕਰਕੇ ਹੋ ਜਾਂਦਾ ਸਿਲਾਈ ਵੇਲੇ। ਦੇਖੋ ਜੀ, ਬਹੁਤ ਪਿਆਰਾ ਸੂਟ ਹੈ ਇਹ। ਇਸ ਤਰ੍ਹਾਂ ਇਸ ਤਰ੍ਹਾਂ ਇਹਦੇ ਆਪਾਂ ਨੇ ਘੇਰ ਤੇ ਵਰਕ ਕੀਤਾ ਹੋਇਆ, ਫਲਾਵਰ ਬਣਾਏ ਹੋਏ ਨੇ ਜੀ। ਇਹ ਬਣੂਗਾ ਜੀ ਗਲੇ ਦੇ ਉੱਪਰ। ਫੈਬਰਿਕ ਰਹੂਗੀ ਜੀ ਵਿਦਆਊਟ ਲਾਈਨਿੰਗ। ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਇੱਕ ਇਕੱਲੀ ਗਰਮੀ ਦੇ ਵਿੱਚ ਪਾ ਸਕਦੇ ਹੋ। ਇਹ ਫੈਬਰਿਕ ਬਹੁਤ ਵਧੀਆ ਤੇ ਇਸ ਤਰ੍ਹਾਂ ਵਿੱਚ ਨਾ ਡਿਜ਼ਾਈਨਿੰਗ ਬਣੀ ਹੋਈ ਹੈ, ਸਿੰਮ ਜਿਹੇ ਬਣੇ ਹੋਏ ਨੇ। ਇਹ ਹੈਗੀ ਹੈ ਜੀ ਰੂਬੀ ਕਾਟਨ। ਰੂਬੀ ਦੇ ਵਿੱਚ ਆਪਾਂ ਨੇ ਇਹ ਕਾਟਨ ਨਹੀਂ ਕਹਿ ਸਕਦੇ ਨਾ, ਰੂਬੀ ਦੀ ਕਾਟਨ ਹੈ ਜਿਹੜੀ ਵੀ ਉਹ ਜ਼ਿਆਦਾ ਗਰਮੀ ਦੇ ਵਿੱਚ ਪਾ। ਬ੍ਰਾਂਡ ਇਹਦਾ ਰੂਬੀ ਮਿਲੂਗਾ ਜੀ ਤੁਹਾਨੂੰ। ਤੇ ਇਹਦੀ ਨਾ ਸਟੱਫ ਹੈ ਜਿਹੜਾ, ਤੁਸੀਂ ਇਹਨੂੰ ਸਰਦੀ 'ਚ ਵੀ ਪਾ ਸਕਦੇ ਹੋ ਤੇ ਗਰਮੀ 'ਚ ਵੀ ਪਾ ਸਕਦੇ ਹੋ, ਦੋਨੋਂ ਸੀਜ਼ਨ ਆਪਾਂ ਪਾ ਸਕਦੇ ਹਾਂ ਜੀ। ਨਾਰਮਲ ਰੇਂਜ ਦੇ ਸੂਟ ਨੇ ਜੀ। ਦੇਖੋ ਜੀ, ਇਹਦੀ ਬਾਂਹ ਦੇ ਉੱਪਰ ਵੀ ਤੁਹਾਨੂੰ ਡਿਜ਼ਾਈਨ ਮਿਲੂਗਾ ਇਸ ਤਰ੍ਹਾਂ ਦਾ। ਬਹੁਤ ਪਿਆਰੇ ਕਲਰ ਨੇ, 5-5 ਮੀਟਰ ਆਲ ਓਵਰ ਸੂਟ ਨੇ। ਜੇ ਤੁਸੀਂ ਕੋਈ ਆਪਣੀ ਪਸੰਦ ਦਾ ਡਿਜ਼ਾਈਨ ਕਰਵਾਉਣਾ ਜੀ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਸਾਡੇ ਕੋਲੋਂ ਕਰਵਾਉਣੇ ਨੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਪਰ ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਹੁਣ ਵਰਕ ਵਾਲੇ ਸੂਟਾਂ ਦੇ ਆਰਡਰ ਜਲਦੀ ਕਰੋ ਜੀ। ਇਸ ਤੋਂ ਬਾਅਦ ਅੱਗੇ ਵਿਆਹਾਂ ਦਾ ਜ਼ੋਰ ਆਊਗਾ, ਫਿਰ ਕਾਰੀਗਰ ਬਹੁਤ ਸਲੋ ਕੰਮ ਹੋ ਜਾਂਦਾ ਕਿ ਉਹਨਾਂ ਕੋਲੇ ਵੀ ਕੰਮ ਜ਼ਿਆਦਾ ਹੋ ਜਾਂਦਾ। ਇਸ ਕਰਕੇ ਆਹ ਦੇਖੋ ਜੀ, ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਇਹ ਮੈਂ ਖੁਦ ਦਾ ਆਪਦਾ ਸੂਟ ਰੈਡੀ ਕੀਤਾ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜੇ ਤੁਸੀਂ ਇਹਦੇ ਨਾਲ ਦਾ ਮੇਰੇ ਐਵੇਂ ਦਾ ਸੂਟ ਬਣਵਾਉਣਾ ਹੈ। ਦੇਖੋ ਜੀ, ਮੈਂ ਵੀ ਇਹਨਾਂ ਦੇ ਵਿੱਚੋਂ ਹੀ ਸੂਟ ਹੈ ਨਾ ਸਿਲਾਈ ਕਰਾਉਣੀ ਆ, ਤੁਸੀਂ ਦੇਖਿਆ ਹੋਊਗਾ। ਇਹ ਨਹੀਂ ਹੈਗਾ ਵੀ ਮੈਂ ਕੋਈ ਆਪ ਚੰਗੀ ਫੈਬਰਿਕ ਦਾ ਕਰਾ ਲੂੰ ਸਿਲਾਈ, ਤੁਹਾਨੂੰ ਮਾੜੀ ਦਊਂਗੀ। ਦੇਖੋ, ਮੈਂ ਇਹ ਸੂਟ ਆਪਦੇ ਲਈ ਰੈਡੀ ਕਰਵਾਇਆ। ਜੇ ਤੁਸੀਂ ਨੇ ਐਵੇਂ ਦਾ ਸੇਮ ਕਲਰ ਜਾਂ ਕਲਰ ਹੋਰ ਤੇ ਸੇਮ ਡਿਜ਼ਾਈਨ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਕੰਮ ਦੇਖੋ ਜੀ ਕਿੰਨਾ ਸਾਫ਼ ਮਿਲੂਗਾ ਤੁਹਾਨੂੰ, ਫਲਾਵਰ ਬੋਲਦੇ ਨੇ ਮੂੰਹੋਂ। ਸਾਰੇ ਫਰੰਟ ਦੇ ਉੱਪਰ ਇਹ ਇਸ ਤਰ੍ਹਾਂ ਦਾ ਫਲਾਵਰ ਬਣੇ ਹੋਏ ਨੇ ਜੀ। ਇਹਦਾ ਮਹਿਰੂਨ ਤੇ ਯੈਲੋ ਦਾ ਕੰਬੀਨੇਸ਼ਨ ਹੈ, ਗ੍ਰੀਨ ਇਹਦੀਆਂ ਪੱਤੀਆਂ ਬਣੀਆਂ ਹੋਈਆਂ ਨੇ। ਇਸੇ ਤਰ੍ਹਾਂ ਦਾ ਬਾਂਹ ਦਾ ਕੰਮ ਮਿਲੂਗਾ ਜੀ ਤੁਹਾਨੂੰ ਫੁੱਲ ਦੇ। ਦੇਖੋ ਜੀ, ਇਹ ਵਾਲਾ ਇਹ ਘੇਰ ਹੋ ਗਿਆ, ਸੌਰੀ ਜੀ, ਫੁੱਲ ਗਾਹਾਂ ਵਗ ਗਿਆ। ਇਹ ਹੈਗਾ ਬਾਂਹ ਤੇ ਫਲਾਵਰ ਸੇਮ। ਬਾਕੀ ਜੇ ਤੁਸੀਂ ਹੈ ਨਾ ਆਪਦੀ ਚੋਇਸ ਕਰਾਉਣੀ ਹੈ, ਕੋਈ ਆਪਦਾ ਕਲਰ, ਉਵੇਂ ਵੀ ਕਰਵਾ ਸਕਦੇ ਹੋ। ਦੇਖੋ ਕਿੰਨਾ ਪਿਆਰਾ ਸੂਟ ਲੱਗ ਰਿਹਾ। ਫੈਬਰਿਕ ਵੀ ਤੁਸੀਂ ਇਹ ਨਹੀਂ ਹੈਗਾ ਵੀ ਹੁਣ ਗਰਮੀ ਤਾਂ ਚਲੀ ਗਈ, ਅਸੀਂ ਇਹਨਾਂ ਨੂੰ ਖਰੀਦ ਕੇ ਕੀ ਕਰਾਂਗੇ, ਹਨਾ, ਗਰਮੀ 'ਚ ਨਹੀਂ ਪੈਣੇ। ਨਹੀਂ ਨਹੀਂ, ਇਹ ਇਦਾਂ ਦੀ ਫੈਬਰਿਕ ਹੈ, ਨਾਲੇ ਇਹ ਵਿਦਆਊਟ ਲਾਈਨਿੰਗ ਬਣਨਗੇ ਜੀ, ਨਾਲੇ ਤੁਸੀਂ ਇਹਨੂੰ ਗਰਮੀ ਸਰਦੀ ਕਿਸੇ ਵੀ ਮੌਸਮ ਦੇ ਵਿੱਚ ਪਾ ਸਕਦੇ ਹੋ। ਦੇਖੋ ਜੀ, ਹੁਣ ਜੇ ਹੈ ਨਾ ਜਮੀ ਜਨਵਰੀ ਦੇ ਵਿੱਚ, ਪੋਹ ਦੇ ਮਹੀਨੇ ਵਿੱਚ ਹੈ ਨਾ ਇੰਨੀ ਧੁੰਦ ਪੈ ਰਹੀ ਹੈ, ਉਦੋਂ ਤਾਂ ਆਪਾਂ ਨੂੰ ਜ਼ਿਆਦਾ ਪਸ਼ਮੀਨੇ ਮੋਟੇ ਵਗੈਰਾ ਹੀ ਸੂਟ ਪਾਉਣੇ ਪੈਂਦੇ ਨੇ। ਨਾਰਮਲ ਦੇ ਵਿੱਚ ਆਪਾਂ ਨੂੰ ਇਦਾਂ ਦੇ ਸੂਟ ਵਧੀਆ ਰਹਿੰਦੇ ਨੇ, ਨਾਲੇ ਇਹ ਵਿਦਆਊਟ ਲਾਈਨਿੰਗ ਸਿਲਾਈ ਹੋਣਗੇ ਜੀ। ਤੀਸਰਾ ਕਲਰ ਆ ਗਿਆ ਜੀ ਇਹਦਾ ਪੀਚ। ਇਹਦੇ ਤੁਹਾਨੂੰ ਸਲਵਾਰ ਤੇ ਕੰਮ ਵੀ ਮਿਲੂਗਾ। ਬਹੁਤ ਪਿਆਰਾ ਸੂਟ ਬਣਿਆ ਹੋਇਆ ਇਹ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਆਪਾਂ ਨੇ ਮਿਰਰ ਵਰਕ ਦੇ ਨਾਲ ਗਲੇ ਦਾ ਕੰਮ ਕੀਤਾ ਹੋਇਆ ਜੀ। ਤੇ ਇਹ ਜਿਹੜੀਆਂ ਲਾਈਨਾਂ ਜਾਂਦੀਆਂ ਨੇ ਜੀ, ਇਹ ਇਸ ਤਰ੍ਹਾਂ ਬਾਜੂ ਦੇ ਅੰਡਰ ਆਰਮਸ ਦੇ ਵਿੱਚ ਆਉਣਗੀਆਂ ਜੀ। ਦੇਖੋ, ਬਹੁਤ ਵਧੀਆ ਗਲੇ ਤੇ ਆਪਾਂ ਨੇ ਵਰਕ ਕੀਤਾ। ਦੇਖੋ, ਨੇੜੇ ਤੋਂ ਦਿਖਾਉਂਗੀ ਮੈਂ ਤੁਹਾਨੂੰ। ਇਸੇ ਤਰ੍ਹਾਂ ਦਾ ਇਹਦਾ ਘੇਰ ਹੈਗਾ ਜੀ। ਘੇਰ ਤੇ ਕੋਈ ਕੰਮ ਨਹੀਂ ਮਿਲੂਗਾ ਇਹਦੇ, ਇਕੱਲੇ ਗਲੇ ਗਲੇ ਦਾ। ਆਪਾਂ ਨੂੰ ਇਦਾਂ ਦੀਆਂ ਹਨਾ ਵਧੀਆ ਲੁੱਕ ਦੀਆਂ ਚੀਜ਼ਾਂ ਵੀ ਤਿਆਰ ਕਰਨੀਆਂ ਚਾਹੀਦੀਆਂ ਨੇ। ਇਕੱਲਾ ਇਹ ਨਹੀਂ ਹੈਗਾ ਵੀ ਘੇਰੇ ਦੀ ਥੱਪੀ ਜਾਓ ਸਾਰਾ ਕੁਝ। ਤੇ ਹੁਣ ਜਿਵੇਂ ਕੁੜੀਆਂ ਨੇ ਜੀ, ਉਹ ਇੰਨਾ ਘੇਰ ਦਾ ਕੰਮ ਹੈਵੀ ਜ਼ਿਆਦਾ ਨਹੀਂ ਪਾਉਂਦੀਆਂ ਗਰਲਸ। ਤੇ ਇਸ ਤਰ੍ਹਾਂ ਦੀ ਤੁਹਾਨੂੰ ਲਾਈਨ ਮਿਰਰ ਵਰਕ ਦੇ ਨਾਲ ਮਿਲੂਗੀ ਜੀ ਸਲਵਾਰ ਦੇ ਉੱਪਰ। ਜੇ ਤੁਹਾਨੂੰ ਪਸੰਦ ਹੈ, ਜੇ ਇਹੀ ਡਿਜ਼ਾਈਨ ਕਿਸੇ ਹੋਰ ਕਲਰ ਤੇ ਕਰਵਾਉਣਾ ਜੀ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਸੇਮ ਕਲਰ ਕਰਨਾ ਜੀ, ਇਹ ਆਪਣੇ ਕੋਲੇ ਇੱਕ ਸੂਟ ਸਿੰਗਲ ਹੈਗਾ ਜੀ, ਹੈਗੇ ਜੀ ਆਪਣੇ ਕੋਲੇ ਰੈਡੀ। ਤੇ ਬਾਕੀ ਜੇ ਹੋਰ ਭੈਣਾਂ ਨੇ ਕਰਾਉਣੇ ਨੇ ਜੀ, ਤੁਸੀਂ ਜਲਦੀ ਜਲਦੀ ਆਰਡਰ ਦਿਓ ਜੀ। ਫਿਰ ਆਪਾਂ ਹਨਾ ਕਾਰੀਗਰ ਨੂੰ ਵੀ ਜੇ ਆਪਾਂ ਇੱਕ ਹਫ਼ਤਾ ਕਹਿੰਦੇ ਆ ਜੀ, ਉਹ ਘੱਟੋ ਘੱਟ 15 ਦਿਨ 'ਚ ਰੈਡੀ ਕਰਕੇ ਦਿੰਦਾ। ਉਸ ਤੋਂ ਬਾਅਦ 5-4 ਦਿਨ ਸਾਨੂੰ ਲੱਗ ਜਾਂਦੇ ਨੇ ਜੀ ਦੁਪੱਟੇ ਡਾਈ ਕਰਾਉਂਦਿਆਂ ਨੂੰ। ਇਸ ਕਰਕੇ ਦਿੱਕਤ ਆਉਂਦੀ ਹੈ, ਭੈਣਾਂ ਨੂੰ ਰਿਕੁਐਸਟ ਹੈ। ਚਲੋ ਜੀ, ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਸਕਾਈ ਬਲੂ। ਅਸੀਂ ਦੇਖੋ, ਇਹ ਵੀ ਤੁਸੀਂ ਗਰਮੀ ਸਰਦੀ ਕਿਸੇ ਵੀ ਮੌਸਮ ਦੇ ਵਿੱਚ ਪਾ ਸਕਦੇ ਹੋ। ਫੈਬਰਿਕ ਸੇਮ ਰਹੂਗੀ ਜੀ। ਇਹਦੇ ਉੱਪਰ ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ ਉੱਪਰ। ਇਹ ਥੋੜਾ ਜਿਹਾ ਜਿਵੇਂ ਲੀਲਨ ਦੇ ਵਿੱਚ ਨਹੀਂ ਸਿੰਬ ਜਿਹੇ ਬਣੇ ਹੁੰਦੇ, ਲੀਲਨ ਨਹੀਂ ਹੈਗੀ ਪਰ ਉਵੇਂ ਦੀ ਡਿਜ਼ਾਈਨਿੰਗ ਹੈ ਇਹਦੇ ਉੱਪਰ। ਇਹਦੇ ਆਪਾਂ ਨੇ ਕਰਿਆ ਜੀ ਘੇਰ ਦਾ ਕੰਮ। ਦੇਖੋ, ਇਸ ਤਰ੍ਹਾਂ ਦਾ ਕੱਲਾ ਘੇਰ ਦਾ ਕੰਮ ਹੈ। ਘੇਰ ਦਾ ਕੰਮ ਵੀ ਇਸ ਤਰ੍ਹਾਂ ਕਰਾਇਆ ਵੀ ਇਹਦਾ ਕਲਰ ਹੈ ਜਿਹੜਾ ਲਾਈਟ ਹੈ। ਜਿਹੜੀਆਂ ਆਪਣੀਆਂ ਵੱਧ ਏਜ ਦੀਆਂ ਭੈਣਾਂ ਹੁੰਦੀਆਂ ਨੇ, ਉਹ ਜ਼ਿਆਦਾ ਹਨਾ ਕਢਾਈ ਹੈ ਜਿਹੜੀ ਨਹੀਂ ਪਸੰਦ ਕਰਦੀਆਂ ਘੇਰ ਦੇ ਸੂਟ, ਉਹ ਬਿਲਕੁਲ ਹਲਕੀ ਕਢਾਈ ਦੇ ਨਾਲ ਉਹ ਜਿਹੜੇ ਸੂਟ ਨੇ ਪਾ ਲੈਂਦੀਆਂ ਨੇ। ਦੇਖੋ ਜੀ, ਇਹਦਾ ਇਸ ਤਰ੍ਹਾਂ ਦਾ ਕੰਮ ਹੀ ਮਿਲੂਗਾ ਤੁਹਾਨੂੰ ਬਾਂਹ ਦੇ ਉੱਪਰ। ਇਸ ਤਰ੍ਹਾਂ ਦਾ ਫਲਾਵਰ ਬਣਿਆ ਹੋਇਆ ਬਾਂਹ ਦੇ ਉੱਪਰ ਜੀ। ਦੇਖੋ ਜੀ, ਬਹੁਤ ਪਿਆਰੇ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇੱਕ ਆਪਾਂ ਤੁਹਾਨੂੰ ਪਲੇਨ ਫੈਬਰਿਕ ਦਿਖਾਵਾਂਗੇ ਜੀ, ਉਹ ਕਲਰ ਹੈਗੇ ਨੇ ਆਪਣੇ ਕੋਲੇ। ਜੇ ਤੁਸੀਂ ਉਹ ਕਲਰ ਤੇ ਕਿਸੇ ਨੇ ਭੈਣ ਨੇ ਫੈਬਰਿਕ ਵਰਕ ਕਰਾਉਣਾ ਹੈ ਜੀ, ਤਾਂ ਤੁਸੀਂ ਉਹਨਾਂ ਵਿੱਚੋਂ ਮੈਨੂੰ 1-2 ਦਿਨ ਦੇ ਵਿੱਚ ਸਿਲੈਕਟ ਕਰਕੇ ਦੱਸ ਦਿਓ, ਫਿਰ ਆਪਾਂ ਉਹ ਕਾਰੀਗਰ ਕੋਲ ਭੇਜਣੇ ਨੇ ਜੀ। ਦੇਖੋ ਜੀ, ਇਹ ਸੂਟ ਤਾਂ ਮੂੰਹੋਂ ਬੋਲਦਾ। ਮੈਨੂੰ ਤਾਂ ਐਂ ਲੱਗਦਾ ਮੈਂ ਕਿਹੜਾ ਕਿਹੜਾ ਸਿਵਾਵਾਂ। ਮੈਂ ਜਿਹੜਾ ਪਹਿਲਾਂ ਮਸਟਰਡ ਦੀ ਸਲਾਹ ਕਰ ਲਈ, ਉਸ ਤੋਂ ਬਾਅਦ ਮੈਂ ਜਿਹੜਾ ਤੁਹਾਨੂੰ ਪਹਿਲਾਂ ਮਿਰਰ ਵਰਕ ਵਾਲਾ ਉਹ ਦਿਖਾਤਾ, ਹੁਣ ਮੈਨੂੰ ਐਂ ਲੱਗਦਾ ਮੈਂ ਆਹ ਵੀ ਸਿਵਾ ਲਾਂ। ਐਨੇ ਸੂਟ ਸਿਲਾਈ ਕਰਾ ਕਰਾ ਕੇ ਫਿਰ ਆਪਦੇ ਗਾਲਾਂ ਪੈਂਦੀਆਂ ਨੇ ਘਰੇ। ਇਹਦੇ ਆਪਾਂ ਨੇ ਇਸ ਤਰ੍ਹਾਂ ਦਾ ਸਕਿਨ ਗੋਲਡਨ ਜਿਹਾ ਪੈਚ ਲਾ ਕੇ ਜੀ ਗਲੇ ਦਾ ਕੰਮ ਕੀਤਾ ਹੋਇਆ। ਇਹਦਾ ਘੇਰ ਮਿਲੂਗਾ ਜੀ ਤੁਹਾਨੂੰ ਪਲੇਨ, ਇਹਦੇ ਵੀ ਤੁਹਾਨੂੰ ਸਲਵਾਰ ਤੇ ਕੰਮ ਮਿਲੂਗਾ। ਇਸ ਤਰ੍ਹਾਂ ਦਾ ਕੰਮ ਪੈਚ ਲਾ ਕੇ ਬੂਟੀਆਂ ਬਣੀਆਂ ਹੋਈਆਂ ਨੇ ਜੀ ਬਾਂਹ ਦੇ ਉੱਪਰ। ਇਸੇ ਤਰ੍ਹਾਂ ਜਿਹੜਾ ਬਾਂਹ ਦੇ ਉੱਪਰ ਵਰਕ ਹੋਇਆ ਹੋਇਆ ਜੀ, ਸੇਮ ਵਰਕ ਮਿਲੂਗਾ ਤੁਹਾਨੂੰ ਸਲਵਾਰ ਦੇ ਉੱਪਰ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦਾ ਪਿਓਰ ਪ੍ਰੋਪਰ ਰਸਟ ਕਲਰ ਹੈ ਜੀ। ਕੋਈ ਇਹਦਾ ਇਸ਼ੂ ਨਹੀਂ ਹੈਗਾ ਵੀ ਜਾਂ ਆਪਾਂ ਇਹਨੂੰ ਸਰਦੀ ਨਹੀਂ ਪਾ ਸਕਦੇ ਜਾਂ ਗਰਮੀ ਨਹੀਂ ਪਾ ਸਕਦੇ, ਕਿਸੇ ਵੀ ਪ੍ਰੋਗਰਾਮ 'ਚ ਪਾ ਸਕਦੇ ਹੋ ਤੁਸੀਂ। ਇੱਕ ਇੱਕ ਸਿੰਗਲ ਸੂਟ ਇਹ ਫੈਬਰਿਕ ਦਾ ਲੈ ਕੇ ਦੇਖੋ ਜੀ। ਜਿਹੜੇ ਹੈ ਨਾ, ਜੇ ਤੁਹਾਨੂੰ ਐ ਵੀ ਬਾਹਲਾ ਟਾਈਮ ਲੱਗ ਜੂਗਾ ਵਰਕ ਤੇ, ਜਿਹੜੇ ਆਪਣੇ ਕੋਲ ਬਣੇ ਪਏ ਨੇ ਇਹਨਾਂ ਚੋਂ ਕਲਰ ਪਸੰਦ ਆ, ਜਿਹੜਾ ਚੁਆਇਸ ਹੈ ਤੁਹਾਡੀ, ਲੈ ਕੇ ਦੇਖ ਲਓ। ਉਸ ਤੋਂ ਬਾਅਦ ਤੁਸੀਂ ਸੂਟ ਆ ਜਿਹੜੇ ਰੈਡੀ ਕਰਾ ਲਿਓ। ਦੇਖੋ ਜੀ, ਬਹੁਤ ਪਿਆਰੇ ਸੂਟ ਨੇ। ਚਲੋ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਹਾਂ ਜੀ, ਅਨੀਅਨ ਕਲਰ। ਇਹ ਬਣਿਆ ਹੋਇਆ ਜੀ ਬਟਰ ਕਾਟਨ ਤੇ, ਇਹ ਵੀ ਵਿਦਆਊਟ ਲਾਈਨਿੰਗ ਰਹੂਗਾ। ਸੈਂਟਰ ਪੈਨਲ ਦੇ ਨਾਲ ਆਪਾਂ ਨੇ ਇਹ ਸੂਟ ਰੈਡੀ ਕੀਤਾ।
ਦੇਖੋ ਜੀ, ਇਸ ਤਰ੍ਹਾਂ ਇਹਦੇ ਘੇਰ ਦੇ ਉੱਪਰ ਕੰਮ ਮਿਲੂਗਾ। ਇਹ ਵੀ ਬਹੁਤ ਵਧੀਆ ਕਲਰ ਦੇਖੋ ਕਿੰਨਾ ਸੋਹਣਾ ਗਾ, ਲਾਈਟ ਜਿਹਾ ਸਰਦਾਰੀ ਜਿਹਾ ਕਲਰ ਹੈ। ਇਸ ਤਰ੍ਹਾਂ ਇਹਦੇ ਆਪਾਂ ਨੇ ਬਣਾਏ ਨੇ ਜੀ ਬਲੈਕ ਦੇ ਨਾਲ ਸੈਂਟਰ ਪੈਨਲ ਬਣੇ ਹੋਏ ਨੇ ਫਲਾਵਰ। ਸੈਂਟਰ ਪੈਨਲ ਵੀ ਇਹ ਨਹੀਂ ਹੈਗਾ ਬਰੀਕ ਬਰੀਕ ਨੇ। ਦੇਖੋ ਜੀ, ਬੇਲ ਕਿੰਨੀ ਚੌੜੀ ਪਈ ਆ, 2 ਇੰਚ ਦੀ ਬੇਲ ਪਈ ਹੈ। ਤੇ ਘੇਰ ਦੇ ਉੱਪਰ ਵੀ ਸੇਮ ਬੇਲ ਰਹੂਗੀ ਜੀ, ਸੇਮ ਬੇਲ ਮਿਲੂਗੀ ਜੀ ਤੁਹਾਨੂੰ ਬਾਂਹ ਦੇ ਉੱਪਰ। ਦੇਖੋ ਜੀ, ਬਹੁਤ ਵਧੀਆ ਪਿਆਰਾ ਸੂਟ ਬਣਿਆ ਹੈ। ਇਹ ਵੀ ਆਪਣੇ ਕੋਲੇ ਰੈਡੀ ਪਿਆ ਜੀ, ਜੇ ਤੁਸੀਂ ਨੇ ਲੈਣਾ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਪਿਓਰ ਦਾ ਰੱਖਿਆ ਜੀ ਦੁਪੱਟਾ। ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦੀ ਔਰਗੈਂਜਾ ਦੀ ਲੈਸ ਲਾਈ ਹੈ। ਦੇਖੋ, ਇਹ ਆਪਣੇ ਕੋਲ ਸੂਟ ਰੈਡੀ ਹੈ ਜੀ। ਜੇ ਤੁਹਾਨੂੰ ਜਲਦੀ ਚਾਹੀਦਾ ਤਾਂ ਤੁਸੀਂ ਪੇਮੈਂਟ ਕਰਕੇ ਆਪਣਾ ਸੂਟ ਐਡਰੈਸ ਸੈਂਡ ਕਰ ਦਿਓ ਜੀ, ਸੂਟ ਲੈ ਸਕਦੇ। ਅੱਜ ਵਾਲੀ ਵੀਡੀਓ ਤੀ ਜਿਹੜੀ ਸਾਰੇ ਵਰਕ ਵਾਲੇ ਸੂਟਾਂ ਦੀ ਤੀ। ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ ਭੈਣਾਂ ਨੂੰ, ਹਨਾ, ਗਾਹਾਂ ਦੀ ਗਾਹਾਂ, ਤਾਂ ਕਿ ਹਰ ਇੱਕ ਕੋਲੇ ਆਪਣੇ ਸੂਟਾਂ ਦਾ ਜਿਹੜਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਮੈਂ ਤੁਹਾਨੂੰ 6-7 ਸੂਟ ਦਿਖਾ ਦਿੱਤੇ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਪਲੇਨ ਸੂਟ ਕਿਹਾ ਸੀ ਜੀ, ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਗਈ ਜੀ, ਕੋਈ ਗੱਲ ਨਹੀਂ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾ ਦਾਂਗੇ। ਹਜੇ ਆਪਾਂ ਇੰਨੀ ਜਲਦੀ ਨਹੀਂ ਜਾਣਾ ਸੂਟ ਆ ਜਿਹੜਾ ਵਰਕ ਦੇਣਾ, 1, 2, 3 ਦਿਨ ਲੱਗ ਜਾਣਗੇ ਮੈਨੂੰ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਤਾਂ ਤੁਸੀਂ ਆਪਣੇ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ ਜੀ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਕਰਵਾ ਸਕਦੇ ਹੋ। ਇਹਨਾਂ ਚੋਂ ਲੈਣਾ ਤੁਸੀਂ, ਇਹ ਆਪਣੇ ਕੋਲੇ ਰੈਡੀ ਨੇ ਜੀ। ਜੇ ਤੁਸੀਂ ਕਲਰ ਹੋਰ ਚੇਂਜ ਕਰਨਾ, ਉਵੇਂ ਕਰਵਾਉਣਾ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅੱਗੇ ਤੋਂ ਅੱਗੇ ਤੁਸੀਂ ਆਪਣੇ ਰਿਸ਼ਤੇਦਾਰਾਂ, ਭੈਣਾਂ ਨੂੰ, ਸਾਰਿਆਂ ਨੂੰ ਵੀਡੀਓ ਸ਼ੇਅਰ ਕਰ ਦਿਓ ਜੀ, ਤਾਂ ਕਿ ਹਰ ਇੱਕ ਕੋਲੇ ਆਪਣੇ ਸੂਟਾਂ ਦਾ ਨੋਟੀਫਿਕੇਸ਼ਨ ਜਾ ਸਕੇ, ਹਰ ਇੱਕ ਭੈਣ ਹਨਾ ਨਾਰਮਲ ਰੇਂਜ ਦੇ ਸੂਟ ਆ ਜਿਹੜੇ ਲੈ ਕੇ ਪਾ ਸਕੇ। ਸ਼ੌਂਕ ਹੁੰਦੇ ਨੇ ਭੈਣਾਂ ਦੇ ਸੂਟ ਪਾਉਣ ਦੇ, ਪਰ ਹਰੇਕ ਭੈਣ ਹਨਾ ਵੀ ਰੇਂਜ ਉਹਦੀ ਰੇਟ ਦੇ ਸੂਟ ਦੇ ਹਿਸਾਬ ਦੇ ਨਾਲ ਰੇਟ ਸੁਣ ਕੇ ਵਿਚਾਰੀ ਚੁੱਪ ਕਰ ਜਾਂਦੀ ਹੈ। ਇਹ ਚੀਜ਼ਾਂ ਹੁੰਦੀਆਂ ਨੇ ਜੀ। ਪਲੀਜ਼ ਆਪਾਂ ਘੱਟ ਤੋਂ ਘੱਟ, ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਮੈਂ ਤੁਹਾਨੂੰ ਨਾ ਘੱਟ ਤੋਂ ਘੱਟ ਰੇਟ ਦੇ ਵਿੱਚ ਸੂਟ ਆ ਜਿਹੜਾ ਰੈਡੀ ਕਰਕੇ ਦੇਵਾਂ ਤੇ ਫੈਬਰਿਕ ਵੀ ਤੁਹਾਨੂੰ ਵਧੀਆ ਦੇਵਾਂ। ਇਹ ਨਹੀਂ ਹੋਊਗਾ ਵੀ ਜੇ ਅਸੀਂ ਰੇਟ ਘੱਟ ਦਿੰਦੇ ਹਾਂ ਜੀ ਫੈਬਰਿਕ ਮਾੜੀ ਹੋਊਗੀ। ਤੁਹਾਡੇ ਕੋਲ ਸੂਟ ਪਹੁੰਚਣ ਤੇ ਤੁਹਾਨੂੰ ਪਤਾ ਲੱਗ ਜੂਗਾ। ਚਲੋ ਜੀ, ਲਾਈਵ ਹੋਵਾਂਗੇ ਜੀ। ਕੱਲ੍ਹ ਮੇਰੇ ਨਾਲ ਰਿਸ਼ਤੇਦਾਰ ਆ ਗਏ, ਤੁਸੀਂ ਵੀਡੀਓ ਦੇਖੀ ਹੋਊਗੀ, ਫਿਰ ਆ ਨਾ ਐ ਔਖਾ ਹੋ ਜਾਂਦਾ। ਤੇ ਇੱਕ ਉਹਨਾਂ ਨੇ ਵਾਪਸ ਮੁੜਨਾ ਸੀ, ਜੇ ਰਹਿਣਾ ਹੁੰਦਾ ਫਿਰ ਵੀ ਮੈਂ ਛੱਡ ਕੇ ਵਿੱਚ ਦੀ ਲਾਈਵ ਹੋ ਜਾਂਦੀ ਵੀ ਚਲ ਕੋਈ ਗੱਲ ਨਹੀਂ, ਰਹਿਣਗੇ ਤਾਂ ਹੈਗੇ। ਉਹਨਾਂ ਨੇ ਵਾਪਸ ਜਾਣਾ ਜੀ, ਇਸ ਕਰਕੇ ਮੈਥੋਂ ਲਾਈਵ ਨਹੀਂ ਹੋਇਆ ਗਿਆ। ਸੌਰੀ ਜੀ, ਮੈਂ ਜਿਹੜੀਆਂ ਭੈਣਾਂ ਨੇ ਮੇਰਾ ਵੇਟ ਕੀਤਾ ਉਹਨਾਂ ਦਾ ਮੈਂ ਟਾਈਮ ਸਮਾਂ ਜਿਹੜਾ ਖਰਾਬ ਕੀਤਾ। ਚਲੋ ਜੀ, ਅੱਜ ਆਪਾਂ 3:30 ਵਜੇ ਲਾਈਵ ਹੋਵਾਂਗੇ ਜੀ, 4:30 ਵਜੇ ਤੱਕ ਕੁਝ ਸੂਟ ਆਪਾਂ ਉੱਥੇ ਦਿਖਾਵਾਂਗੇ, ਉਹਦੇ ਵਿੱਚੋਂ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।